ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹ ਹੈਗੀ ਮਸਟਾਈਟਸ ਤੇ। ਅੱਜ ਆਪਣੇ ਇੱਕ ਐਨੀਮਲ ਦੇ ਉੱਤੇ ਮੈਨੂੰ ਡਾਊਟ ਸੀਗਾ ਵੀ ਇਹਨੂੰ ਥੋੜ੍ਹੀ ਪ੍ਰੋਬਲਮ ਹੈਗੀ ਆ, ਤੇ ਮੈਂ ਚੈੱਕ ਕਰਨ ਲੱਗਿਆ ਸੀ। ਮੈਂ ਸੋਚਿਆ ਚਲੋ ਵੀ ਆਪਾਂ ਨਾਲ ਆਪਣੇ ਜਿਹੜੇ ਹੋਰ ਭਰਾਵਾਂ ਨਾਲ ਵੀ ਸਾਂਝਾ ਕਰ ਦਈਏ ਤੇ ਉਹਨਾਂ ਨੂੰ ਵੀ ਪਤਾ ਲੱਗ ਜੇ। ਸਭ ਤੋਂ ਪਹਿਲਾਂ ਤੇ ਜੇ ਆਪਾਂ ਗੱਲ ਕਰੀਏ ਵੀ ਮਸਟਾਈਟਸ ਹੁੰਦੀ ਕਿੰਨੇ ਤਰ੍ਹਾਂ ਦੀ ਹੈ, ਤਾਂ ਮਸਟਾਈਟਸ ਦੋ ਤਰ੍ਹਾਂ ਦੀ ਹੁੰਦੀ ਆ, ਕਲੀਨਿਕਲ ਤੇ ਸਬ ਕਲੀਨਿਕਲ। ਕਲੀਨਿਕਲ ਤੇ ਉਹ ਹੁੰਦੀ ਆ ਜਦੋਂ ਛਿੱਡੀਆਂ ਆਈਆਂ, ਹਵਾਨੇ ਨੂੰ ਸੋਜ ਹੋ ਗਈ, ਪਸ਼ੂ ਨੂੰ ਕਈ ਵਾਰੀ ਬੁਖਾਰ ਵੀ ਹੋ ਜਾਂਦਾ, ਤੁਹਾਨੂੰ ਦਿਖ ਜਾਂਦੀ ਆ ਵੀ ਇਹਨੂੰ ਤਾਂ ਪ੍ਰੋਬਲਮ ਆ ਗਈ ਅਡਰ 'ਚ। ਤੇ ਜਿਹੜੀ ਸਬ ਕਲੀਨਿਕਲ ਉਹ ਹੁੰਦੀ ਆ ਸਟੇਜ, ਜਿਹੜੀ ਉਹ ਸਟੇਜ ਤੇ ਆਉਣ ਤੋਂ ਪਹਿਲਾਂ, ਜਿਹੜੀ ਤੁਹਾਨੂੰ ਦੀਂਹਦੀ ਨਹੀਂ, ਛਿੱਡੀ ਹਜੇ ਆਉਣੀ ਨਹੀਂ ਸ਼ੁਰੂ ਹੁੰਦੀ, ਪਰ ਉਹ ਹਵਾਨੇ ਦੇ ਵਿੱਚ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕਿੰਨੇ ਵੀ ਦਿਨ ਲੈ ਸਕਦੀ, ਉਹ ਪੰਜ ਦਿਨ ਵੀ ਉਹਦੇ ਵਿੱਚ ਹੋ ਸਕਦੀ, ਸੱਤ ਦਿਨ ਵੀ ਹੋ ਸਕਦੀ ਹੈ, ਪਰ ਉਹਦੇ ਵਿੱਚ ਇੱਕ ਚੀਜ਼ ਤੁਹਾਨੂੰ ਦਿਖਣੀ ਸ਼ੁਰੂ ਹੋ ਜਾਊਗੀ। ਇੱਕ ਤਾਂ ਹਵਾਨਾ ਜਿਹੜਾ ਗਰਮ ਰਹਿਣਾ ਸ਼ੁਰੂ ਹੋ ਜਾਊਗਾ ਪਸ਼ੂ ਦਾ, ਤੇ ਦੂਜਾ ਜਿਹੜੇ ਪਸ਼ੂ ਦੀ ਐਸਐਨਐਫ ਬੜੀ ਛੇਤੀ ਘਟੂਗੀ। ਤਾਂ ਉਹ ਇਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਹੁੰਦੀਆਂ, ਇਹ ਸਾਰੀਆਂ ਜਿਹੜੀ ਸਬ ਕਲੀਨਿਕਲ ਮਸਟਾਈਟਸ ਆ ਉਹਦੀਆਂ ਹੁੰਦੀਆਂ। ਤੇ ਆਪਾਂ ਇਹ ਪਸ਼ੂ ਨੂੰ ਆਪਾਂ ਚੈੱਕ ਕਰਦੇ ਹਾਂ ਵੀ ਇਹਦੇ 'ਚ ਕਿਵੇਂ ਚੈੱਕ ਕਰਨਾ ਹੈਗਾ, ਕਿਹੜੀ ਦਵਾਈ ਵਰਤਣੀ ਆ ਤੇ ਕਿਵੇਂ ਆਪਾਂ ਟਰੇਸ ਕਰਨਾ ਉਹ ਹੈਗੀ ਹੈ ਕਿ ਨਹੀਂ ਹੈਗੀ। ਆਜੋ ਆਪਾਂ ਉਹਦੇ ਬਾਰੇ ਪਹਿਲਾਂ ਦੇਖਦੇ ਹਾਂ। ਤੇ ਜਿਹੜੀ ਦਵਾਈ ਆਪਾਂ ਵਰਤਦੇ ਹੈਗੇ ਆ, ਇਹ ਵਾਈਜ਼ਰ ਕੰਪਨੀ ਦੀ ਆ। ਟੈਸਟ ਕਰਨ ਵਾਸਤੇ ਇਹਨੂੰ ਸੀ ਐਮ ਟੀ ਕਹਿ ਦਿੰਦੇ, ਕੈਲੀਫੋਰਨੀਆ ਮਸਟਾਈਟਸ ਕਿੱਟ, ਟੈਸਟ ਕਰਨ ਵਾਸਤੇ ਜਿਹੜੀ ਵਰਤੀ ਜਾਂਦੀ ਹੈ। ਇਹ ਮਤਲਬ ਢਾਈ ਤਿੰਨ ਕੁ ਸੌ ਰੁਪਏ 'ਚ ਆਪਾਂ ਨੂੰ ਆਈ ਆ, ਤੇ ਇਹਦੇ ਵਿੱਚ ਇੱਕ ਅਲੱਗ ਹੋਰ ਦਵਾਈ ਆਉਂਦੀ ਕੰਪਨੀ ਤੋਂ, ਪੰਜ ਸੌ ਰੁਪਏ ਦੀ ਹੁੰਦੀ ਹੈ। ਤੇ ਆਪਾਂ ਇਹਦੇ ਵਿੱਚ ਪਹਿਲਾਂ ਦੁੱਧ ਲੈਂਦੇ ਆ, ਇਹਨੂੰ ਸਾਫ਼ ਕਰਕੇ, ਪਾਣੀ ਨਾਲ ਸਾਫ਼ ਕਰਕੇ ਇਹਦੇ ਦੁੱਧ ਦੀ ਚੁਆਈ ਕਰਾਂਗੇ। ਚਾਰੇ ਥਣਾਂ ਚੋਂ ਇੱਕ ਇੱਕ ਧਾਰ ਮਾਰਾਂਗੇ ਇਹਦੇ ਵਿੱਚ। ਆਪਾਂ ਹੁਣ ਇਹਨੂੰ ਟੈਸਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖ ਲਓ ਵੀ ਇਹਦੇ ਚਾਰਾਂ ਥਣਾਂ ਦੀ ਧਾਰ ਆਪਾਂ ਅਲੱਗ-ਅਲੱਗ ਮਾਰਨੀ ਆ। ਤੇ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈਗਾ ਵੀ ਜਿਹੜੀ ਸਾਈਡ ਤੁਸੀਂ ਇੱਧਰ ਬੈਠੋਗੇ, ਉਹਨੂੰ ਯਾਦ ਰੱਖਣਾ ਵੀ ਕਿਹੜੇ ਥਣ ਦਾ ਕਿਹੜੇ 'ਚ ਆ, ਕਿਉਂਕਿ ਜਿਹੜੀ ਮਸਟਾਈਟਸ ਹੈ ਜ਼ਰੂਰੀ ਨਹੀਂ ਇਹ ਪੂਰੇ ਹਵਾਨੇ ਨੂੰ ਹੋਵੇ, ਇਹ ਕਿਸੇ ਵੀ ਥਣ 'ਚ ਹੋ ਸਕਦੀ ਹੈ। ਫਿਰ ਜੇ ਮੰਨ ਕੇ ਚੱਲੋ ਤੁਸੀਂ ਇਹਦੇ 'ਚ ਟੈਸਟ ਕਰਨ ਲੱਗੇ, ਆਪਾਂ ਦੁੱਧ ਪਾ ਲਿਆ ਤੇ ਤੁਸੀਂ ਇਹ ਬਾਅਦ 'ਚ ਭੁੱਲ ਗਏ ਵੀ ਕਿਹੜੇ ਥਣ 'ਚ ਸੀਗੀ, ਫਿਰ ਆਪਾਂ ਨੂੰ ਪਤਾ ਨਹੀਂ ਲੱਗਣਾ, ਕਿਉਂਕਿ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਆਪਾਂ ਇਹਤੇ ਟੀਕਾ ਹੀ ਲਾਉਣਾ, ਕਈ ਵਾਰੀ ਆਪਾਂ ਨੂੰ ਟਿਊਬ ਵੀ ਚੜਾਉਣੀ ਪੈ ਸਕਦੀ ਹੈ। ਤੇ ਟਿਊਬ ਆਪਾਂ ਤਾਂ ਹੀ ਚੜਾਵਾਂਗੇ ਜੇ ਆਪਾਂ ਨੂੰ ਇਹ ਪਤਾ ਹੋਊਗਾ ਪ੍ਰੋਪਰ ਵੀ ਕਿਹੜੇ ਥਣ 'ਚ ਆ। ਇਸ ਕਰਕੇ ਤੁਸੀਂ ਇਹ ਯਾਦ ਰੱਖਣਾ ਹੈਗਾ ਵੀ ਇਹਨੂੰ ਕਿਹੜੇ ਪਾਸੇ ਤੁਸੀਂ ਰੱਖਿਆ ਵਾ। ਲਓ ਵੀਰੇ, ਹੁਣ ਆਪਾਂ ਇਹਦਾ ਦੁੱਧ ਲੈ ਲਿਆ ਹੈਗਾ, ਪਰ ਉਸ ਤੋਂ ਪਹਿਲਾਂ ਆਪਾਂ ਇਹਨੂੰ ਟੈਸਟ ਕਰੀਏ। ਆਪਾਂ ਇਹਦੇ ਥਣਾਂ ਦੇ ਉੱਤੇ ਆਪਾਂ ਡਿੱਪ ਲਾ ਦਈਏ, ਤਾਂ ਕਿ ਜੇ ਇਹ ਬੈਠ ਵੀ ਜਾਵੇ ਤਾਂ ਇਹਦਾ ਜਿਹੜਾ ਕੋਈ ਥੱਲੇ ਬੈਕਟੀਰੀਆ ਹੋ ਜਾਵੇ ਨਾ, ਕਿਉਂਕਿ ਇਹਦੇ ਹੁਣ ਸੁਰਾਖ ਆ ਜਿਹੜੇ ਖੁੱਲ੍ਹੇ ਹੋ ਗਏ ਆ। ਜਿਵੇਂ ਤੁਹਾਨੂੰ ਪਤਾ ਹੀ ਅੱਧਾ ਘੰਟਾ ਖੁੱਲ੍ਹੇ ਰਹਿੰਦੇ ਆ, ਤੇ ਇਹਨੂੰ ਪਹਿਲਾਂ ਹੀ ਲੱਗਦਾ ਮਾੜੀ ਮੋਟੀ ਪ੍ਰੋਬਲਮ ਤੇ ਇਹ ਨਾ ਹੋਵੇ ਵੱਧ ਜੇ। ਤੇ ਇਸ ਕਰਕੇ ਆਪਾਂ ਇਹਦੇ ਜਿਹੜਾ ਹੈਗਾ ਡਿੱਪ ਕਰ ਦਿੰਦੇ ਆ ਇਹਨੂੰ, ਤਾਂ ਕਿ ਜਿਹੜਾ ਕੋਈ ਬੈਕਟੀਰੀਆ ਥੱਲੇ ਹੋਵੇ ਤੇ ਉਹ ਅੰਦਰ ਨਾ ਜਾਵੇ। ਜਿਹੜੀ ਆਪਣਾ ਡਿੱਪ ਬਾਰੇ, ਜਿਹੜੀ ਆਪਾਂ ਦਵਾਈ ਨਾਲ ਡਿੱਪ ਕੀਤਾ ਹੈਗਾ, ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ, ਉਹ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਵੀ ਕਿਹੜੀਆਂ ਕਿਹੜੀਆਂ ਦਵਾਈਆਂ ਨਾਲ ਆਪਾਂ ਇਹਨੂੰ ਡਿੱਪ ਕਰਨਾ।
ਹੁਣ ਆਪਾਂ ਦੋਸਤੋ ਦੁੱਧ ਲੈ ਲਿਆ ਹੈਗਾ, ਧਾਰਾਂ ਮਾਰ ਲਈਆਂ। ਹੁਣ ਇਹਨੂੰ ਆਪਾਂ ਬਰਾਬਰ ਦੀ ਕੁਆਂਟੀਟੀ ਦੇ ਵਿੱਚ ਕਰਨਾ ਹੈਗਾ। ਪਰ ਇਹਦੇ ਵਿੱਚ ਇੱਕ ਇਹ ਆ ਵੀ ਜਦੋਂ ਆਪਾਂ ਨੂੰ ਟੈਸਟ ਕਰਨਾ ਹੈਗਾ ਤੇ ਇਹਨੂੰ ਆਪਾਂ ਬਾਹਰਲੀ ਸਾਈਡ ਕਰਾਂਗੇ, ਕਿਉਂਕਿ ਕਈ ਵਾਰੀ ਭਰਾ ਮੈਂ ਦੇਖਿਓ ਇੱਥੇ ਟੈਸਟ ਕਰਨ ਲੱਗ ਪੈਂਦੇ, ਜੇ ਇਹਦੇ 'ਚ ਇਨਫੈਕਸ਼ਨ ਹੋਈ ਤੇ ਦੂਜੇ ਪਸ਼ੂ ਬੈਠਣਗੇ ਤਾਂ ਉਹਦੇ 'ਚ ਵੀ ਜਾਊਗੀ। ਇਸ ਕਰਕੇ ਆਪਾਂ ਇਹਦੀ ਟੈਸਟਿੰਗ ਉੱਥੇ ਕਰਾਂਗੇ ਜਿੱਥੇ ਆਪਣਾ ਐਨੀਮਲ ਨੇ ਨਹੀਂ ਖੜਨਾ, ਜਿੱਥੇ ਇਹਨੂੰ ਆਪਾਂ ਧੋ ਸਕਾਂਗੇ। ਅੱਛਾ, ਆ ਜਾਓ ਹੁਣ ਆਪਾਂ ਇੱਧਰਲੇ ਪਾਸੇ ਆਪਾਂ ਨੂੰ ਟੈਸਟ ਕਰਦੇ ਹਾਂ। ਇੱਕ ਪਹਿਲਾਂ ਮੈਂ ਤੁਹਾਨੂੰ ਦਿਖਾ ਦਈਏ, ਇਹਦੇ ਵਿੱਚ ਜਿਹੜੀਆਂ ਇਹ ਵਾਲੀਆਂ ਲਾਈਨਾਂ ਬਣੀਆਂ ਹੋਈਆਂ, ਇਹ 'ਚ ਇੱਕ ਲਾਈਨ ਦੇ ਬਰਾਬਰ ਆਪਾਂ ਚਾਰਾਂ 'ਚ ਦੁੱਧ ਕਰ ਲੈਣਾ, ਇੱਕ ਲਾਈਨ ਦੇ ਬਰਾਬਰ ਆਪਾਂ ਜਿਹੜਾ ਹੈਗਾ ਮੈਡੀਸਨ ਦਵਾਈ ਜਿਹੜੀ ਉਹ ਪਾਵਾਂਗੇ। ਸਾਰਿਆਂ 'ਚ ਬਰਾਬਰ ਮਾਤਰਾ ਦੇ ਵਿੱਚ ਹੀ ਆਪਾਂ ਜਿਹੜੀ ਹੈਗੀ ਹੈ ਦਵਾਈ ਪਾਉਣੀ। ਪਹਿਲਾਂ ਇਹਨੂੰ ਟੇਢਾ ਕਰ ਲੈਣਾ, ਜਿਹੜਾ ਵੱਧ ਦੁੱਧ ਹੋਊਗਾ ਉਹ ਨਿਕਲ ਜੂਗਾ। ਉਦੋਂ ਬਾਅਦ ਇਹਨੂੰ ਆਪਾਂ ਜਿਹੜਾ ਹਲਕਾ ਹਲਕਾ ਗੋਲ ਗੋਲ ਘੁਮਾਵਾਂਗੇ। ਜਿਹੜੇ ਥਣ ਦੇ ਵਿੱਚ ਇਹ ਪੋਜ਼ੀਟਿਵ ਆਊਗੀ ਦੋਸਤੋ, ਉਹਦਾ ਜਿਹੜਾ ਹੈਗਾ ਦੁੱਧ ਗਾੜਾ ਹੋ ਜਾਊਗਾ, ਦੂਜੇ ਦੇ ਵਿੱਚੋਂ ਜਿਹੜਾ ਹੈਗਾ ਦੁੱਧ ਇੱਕ ਇੱਕ ਬੂੰਦ ਕਰਕੇ ਡਿੱਗੂਗਾ, ਜਿਹੜਾ ਜਿਹਦੇ 'ਚ ਹੋਊਗਾ ਗਾੜਾ ਹੋ ਕੇ ਇਕੱਠਾ ਦੁੱਧ ਡਿੱਗੂਗਾ। ਹੁਣ ਆਪਾਂ ਚੈੱਕ ਕਰਾਂਗੇ, ਇਹਨੂੰ ਟੇਢਾ ਕਰਾਂਗੇ। ਤੁਸੀਂ ਦੇਖੋ ਹੁਣ ਇਹ ਪੂਰਾ ਗਾੜਾ ਹੋ ਗਿਆ ਹੈਗਾ। ਇਹਨਾਂ ਦੇ ਵਿੱਚੋਂ ਹਲਕਾ ਹਲਕਾ ਦੁੱਧ ਪਤਲਾ ਆ ਰਿਹਾ, ਤਾਂ ਮਤਲਬ ਇਹ ਸਹੀ ਨੇ ਨੱਬੇ ਪਰਸੈਂਟ। ਪਰ ਆਹ ਦੇਖੋ ਤੁਸੀਂ, ਸਾਰੇ ਤਾਰ ਬਣ ਗਈ ਇੱਕ ਥਣ ਚੋਂ। ਆ ਦੂਜਿਆਂ ਦੇ ਵਿੱਚੋਂ ਹਲਕਾ ਹਲਕਾ ਕਰਕੇ ਡਿੱਗ ਰਿਹਾ ਹੈਗਾ, ਇਹ ਸਾਰਾ ਇਕੱਠਾ ਡਿੱਗਦਾ ਡਿੱਗਦਾ, ਇਹ ਇਕੱਠਾ ਵੱਜ ਗਿਆ ਤਾਂ ਮਤਲਬ ਇਹ ਥਣ ਦੇ ਵਿੱਚ ਇਹਦੇ ਪ੍ਰੋਬਲਮ ਆਉਣ ਵਾਲੀ ਹੈ। ਇੱਥੋਂ ਇਹ ਪਤਾ ਲੱਗਦਾ ਆਪਾਂ ਨੂੰ ਵੀ ਇਹ ਥਣ ਇਹਦਾ ਪੋਜ਼ੀਟਿਵ ਹੋ ਗਿਆ ਹੈਗਾ। ਹੂੰ ਆਪਾਂ ਹੁਣ ਇਹਨੂੰ ਧੋ ਕੇ ਇੱਥੋਂ ਜਿੱਥੇ ਆਪਾਂ ਇਹਨੂੰ ਡੋਲ੍ਹਿਆ ਹੈਗਾ ਉੱਥੋਂ ਆਪਾਂ ਪਾਣੀ ਮਾਰ ਦੇਣਾ ਸਾਰੇ, ਤਾਂ ਕਿ ਇਹ ਜਿਹੜਾ ਵਾਸ਼ ਹੋ ਜੇ, ਕੋਈ ਬੈਕਟੀਰੀਆ ਇੱਥੇ ਨਾ ਰਵੇ। ਦੋਸਤੋ, ਜਿਵੇਂ ਆਪਾਂ ਟੈਸਟ ਕੀਤੀ ਆ ਤਾਂ ਕਿੱਟ ਦੇ ਉੱਤੇ ਵੀ ਕਲਰ ਦਿੱਤੇ ਹੋਏ ਆ। ਜੇ ਤੇ ਹਲਕਾ ਕਲਰ ਆਉਂਦਾ ਜਾਮਣੀ ਆ ਤਾਂ ਇਹਦਾ ਮਤਲਬ ਸਹੀ ਆ, ਜੇ ਥੋੜ੍ਹਾ ਜਿਹਾ ਗੂੜਾ ਹੋ ਗਿਆ ਤੇ ਇਹਦਾ ਮਤਲਬ ਇਹ ਪੋਜ਼ੀਟਿਵ ਆ, ਪਰ ਵੀਕ ਪੋਜ਼ੀਟਿਵ ਆ, ਮਤਲਬ ਹਜੇ ਸ਼ੁਰੂ ਹੋਈ ਆ। ਤੇ ਜੇ ਬਿਲਕੁਲ ਡਾਰਕ ਗੂੜਾ ਹੋ ਗਿਆ ਤੁਸੀਂ ਦੇਖੋਗੇ ਤੇ ਇਹਦਾ ਮਤਲਬ ਇਹਨੂੰ ਕਾਫੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਅੰਦਰ ਬੈਕਟੀਰੀਆ ਗਰੋ ਕਰ ਗਿਆ ਹੈਗਾ। ਤੁਸੀਂ ਇਹਦੇ ਨਾਲ ਮੈਚ ਵੀ ਕਰ ਸਕਦੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਗਾੜਾ ਵੀ ਹੋ ਜਾਂਦਾ ਹੈਗਾ। ਹੁਣ ਜਿਹੜਾ ਇਹਦੇ 'ਚ ਮੇਨ ਇਹ ਹੈਗਾ ਆਪਾਂ ਨੂੰ ਲੱਗਿਆ ਹੈਗਾ ਆਪਣਾ ਜਿਹੜਾ ਕਲਰ ਆ ਇਹ ਵੀਕ ਦੇ ਵਿੱਚ, ਯਾਨੀ ਕਿ ਸਟਾਰਟਿੰਗ ਦੇ ਵਿੱਚ ਆ। ਸਟਾਰਟਿੰਗ ਦੇ ਵਿੱਚ ਹੁਣ ਆਪਾਂ ਇਹਦਾ ਕੋਈ ਬਹੁਤਾ ਵੱਡਾ ਟਰੀਟਮੈਂਟ ਕਰਨ ਦੀ ਲੋੜ ਨਹੀਂ ਹੈਗੀ। ਜਿੱਦਾਂ ਆਪਾਂ ਹੁਣ ਚੈੱਕ ਕੀਤਾ ਇਹਨੂੰ ਨਾਰਮਲ ਦੇ ਵਿੱਚ ਸਟਾਰਟਿੰਗ ਦੇ ਵਿੱਚ ਆ ਜੇ, ਇਹਨੂੰ ਕੋਈ ਬਹੁਤਾ ਟਰੀਟਮੈਂਟ ਦੇਣ ਦੀ ਲੋੜ ਨਹੀਂ ਗੀ। ਇਹਦੇ ਵਿੱਚ ਕੀ ਹੈਗਾ, ਇਹਦਾ ਥੋੜ੍ਹਾ ਜਿਹਾ ਪੀ ਐਚ ਹੈਗਾ ਜਿਹੜਾ ਪਸ਼ੂ ਦਾ ਡਾਊਨ ਹੋ ਜਾਂਦਾ, ਯਾਨੀ ਕਿ ਤੇਜ਼ਾਬ ਵੱਧ ਜਾਂਦਾ ਹੈਗਾ। ਇੰਗਲਿਸ਼ ਦੇ ਵਿੱਚ ਜੋ ਤੇਜ਼ਾਬ ਵੱਧਦਾ ਉਹਨੂੰ ਪੀ ਐਚ ਡਾਊਨ ਹੋਣਾ ਕਹਿ ਜਾਂਦੇ ਦੋਸਤੋ, ਥੋੜ੍ਹਾ ਉਲਟ ਹੁੰਦਾ, ਧਿਆਨ 'ਚ ਰੱਖਿਓ ਜੀ। ਤੇ ਉਹਦੇ ਤੋਂ ਆਪਾਂ ਟਰਾਈਸੋਡੀਅਮ ਸਿਟਰੇਟ ਆਉਂਦਾ ਹੈਗਾ ਜਿਹੜਾ ਹੈਗਾ, ਇਹਨੂੰ ਆਪਾਂ ਪੱਚੀ ਤੋਂ ਤੀਹ ਗ੍ਰਾਮ ਇੱਕ ਟਾਈਮ ਦਾ ਦੇਣਾ, ਦਿਨ ਦਾ ਪੰਜਾਹ ਕੁ ਗ੍ਰਾਮ ਦੇਵਾਂਗੇ। ਜੇ ਕੋਈ ਦੇਸੀ ਇਲਾਜ ਦੇ ਵਿੱਚ ਕਰਨਾ ਚਾਹੁੰਦਾ ਕੋਈ ਭਰਾ ਤਾਂ ਨਿੰਬੂ ਦੇ ਸਕਦਾ ਹੈਗਾ, ਕਿਉਂਕਿ ਨਿੰਬੂਆਂ ਦੇ ਵਿੱਚ ਵੀ ਸੇਮ ਹੁੰਦਾ, ਮਿੱਠਾ ਸੋਡਾ ਦੇ ਸਕਦੇ ਆ। ਇਹ ਆਪਾਂ ਨੂੰ ਦੇਵਾਂਗੇ ਤਿੰਨ ਚਾਰ ਦਿਨ ਰੈਗੂਲਰ, ਇਹਦੇ ਨਾਲ ਸਹੀ ਇਹ ਹੋਣਾ ਸ਼ੁਰੂ ਹੋ ਜਾਊਗਾ। ਪਰ ਜੇ ਤੁਹਾਨੂੰ ਲੱਗਦਾ ਤੁਹਾਡੇ ਪ੍ਰੋਬਲਮ ਜ਼ਿਆਦਾ ਲੱਗਦੀ ਆ, ਤੁਹਾਡੀ ਸਮਝ 'ਚ ਨਹੀਂ ਆਉਂਦੀ, ਤੁਸੀਂ ਆਪਣੇ ਡਾਕਟਰ ਨੂੰ ਬੁਲਾ ਕੇ ਇਲਾਜ ਕਰਾਉਣਾ।
ਜਿਹੜੀ ਮੇਨ ਗੱਲ ਆ, ਜਿਹੜੀ ਮਸਟਾਈਟਸ ਦੀ ਆਪਾਂ ਗੱਲ ਕਰਦੇ ਆ, ਇਹ ਇਹੋ ਜਿਹੀ ਬਿਮਾਰੀ ਹੈ, ਦੇਖਣ 'ਚ ਤਾਂ ਹੋ ਸਕਦਾ ਤੁਹਾਨੂੰ ਲੱਗਦੀ ਹੋਵੇ ਵੀ ਇਹ ਕੋਈ ਬਹੁਤੀ ਸੀਰੀਅਸ ਨਹੀਂ ਹੈਗੀ, ਪਰ ਇਹ ਨੁਕਸਾਨ ਬਹੁਤ ਵੱਡੇ ਕਰਦੀ। ਜਿੰਨੇ ਫਾਰਮਰਾਂ ਨਾਲ ਤੁਸੀਂ ਗੱਲ ਕਰੋਗੇ ਤਾਂ ਸਭ ਤੋਂ ਵੱਡੀ ਪ੍ਰੋਬਲਮ ਆ ਜਿਹੜੀ ਮਸਟਾਈਟਸ ਦੀ ਆਉਂਦੀ ਆ। ਜੇ ਪਸ਼ੂ ਦੇ ਮੰਨ ਕੇ ਚਲੋ ਸਹੀ ਟਾਈਮ ਤੇ ਆਪਾਂ ਇਹਨੂੰ ਟਰੀਟਮੈਂਟ ਨਾ ਦਿੱਤਾ, ਇਹਦਾ ਇੱਕ ਥਣ ਖਰਾਬ ਹੋ ਗਿਆ, ਤਾਂ ਤੁਸੀਂ ਇਹ ਦੇਖੋਗੇ ਤੁਸੀਂ ਪਸ਼ੂ ਜਿਹੜਾ ਲੱਖ ਰੁਪਈਏ ਦਾ ਉਹ ਸੱਤਰ ਹਜ਼ਾਰ ਪਝੱਤਰ ਹਜ਼ਾਰ ਦਾ ਰਹਿ ਜੂ, ਸਿੱਧਾ ਇੱਕ ਪਸ਼ੂ ਮਗਰ ਪੱਚੀ ਹਜ਼ਾਰ ਦਾ। ਜੇ ਵੱਧ ਗਈ, ਇਹਦਾ ਟਰੀਟਮੈਂਟ ਵੀ ਕਰਦੇ ਆ ਤਾਂ ਪੰਜ ਛੇ ਹਜ਼ਾਰ ਦਾ ਟਰੀਟਮੈਂਟ ਹੋਊਗਾ ਤੇ ਜਿਹੜਾ ਦੋ ਤਿੰਨ ਹਜ਼ਾਰ ਦਾ ਤੁਹਾਡਾ ਦੁੱਧ ਘਟ ਜਾਊਗਾ। ਯਾਨੀ ਕਿ ਇੱਕ ਵਾਰੀ ਮੈਂ ਮੰਨਦਾ ਮਸਟਾਈਟਸ ਆ ਗਈ, ਤੁਸੀਂ ਫਸਟ ਫੇਜ਼ ਦੇ ਵਿੱਚ ਵੀ ਕੰਟਰੋਲ ਕਰਦੇ, ਤਿੰਨ ਚਾਰ ਹਜ਼ਾਰ ਰੁਪਈਆ ਤੁਹਾਡਾ ਜੇ ਵੱਧ ਗਈ ਤੇ ਘੱਟੋ ਘੱਟ ਨਾਰਮਲ ਦਸ ਹਜ਼ਾਰ ਰੁਪਈਆ ਤੁਹਾਡਾ ਖਰਚਾ ਕਰਾ ਕੇ ਜਾਊਗੀ। ਤੇ ਜਿਹੜੇ ਇਹੀ ਖਰਚੇ ਆ ਫਾਰਮਰ ਨੂੰ ਮਾਰਦੇ ਆ, ਜਿਹੜੇ ਪਸ਼ੂ ਨੂੰ ਵੀ ਨਾਲੇ ਖਰਾਬ ਕਰ ਦਿੰਦੇ ਆ ਤੇ ਫਾਰਮਰ ਦੀ ਜੇਬ ਤੇ ਵੀ ਬੋਝ ਪੈਂਦਾ ਹੈਗਾ। ਇਹਦੇ ਬਚਾਅ ਲਈ ਜਿਹੜੇ ਮੈਂ ਤੁਹਾਨੂੰ ਇਹ ਟੈਸਟ ਦੱਸਿਆ ਹੈਗਾ, ਇਹ ਢਾਈ ਤਿੰਨ ਸੌ ਦੀ ਕਿੱਟ ਆਉਂਦੀ ਸਾਰੀ, ਤੇ ਇਹ ਹਫਤੇ ਹਫਤੇ ਬਾਅਦ ਵੀ ਤੁਸੀਂ ਟੈਸਟ ਕਰੀ ਜਾਓ, ਮੈਨੂੰ ਲੱਗਦਾ ਤਿੰਨ ਸੌ ਰੁਪਈਏ ਨਾਲ ਤੁਹਾਡੇ ਤਿੰਨ ਮਹੀਨੇ ਲੰਘ ਜਾਣੇ ਆ। ਉਸ ਹਿਸਾਬ ਨਾਲ ਦੇਖ ਕੇ ਤੇ ਕੋਈ ਬਹੁਤੇ ਮਹਿੰਗੇ ਨਹੀਂ। ਪਰ ਜਿਹੜੀ ਮੇਨ ਗੱਲ ਕਰਕੇ ਪ੍ਰੋਬਲਮ ਹੈ, ਇਹ ਆਹ ਰੁੱਤ ਜਦੋਂ ਮਤਲਬ ਸਿੱਲਾ ਮੌਸਮ ਆ ਉਹਦੇ 'ਚ ਜ਼ਿਆਦਾ ਆਉਂਦੀ ਆ। ਇੱਕ ਆਪਣੇ ਫੋਗਰ ਚੱਲਦੇ ਰਹਿੰਦੇ ਹੈਗੇ ਆ, ਉਹਦੇ ਕਰਕੇ ਜਿਹੜਾ ਹੈਗਾ ਸਾਰੀ ਜਗ੍ਹਾ ਆਪਣੀ ਗਿੱਲੀ ਰਹਿੰਦੀ ਤੇ ਉਦੋਂ ਇਹ ਬੈਕਟੀਰੀਆ ਜਿਹੜੇ ਜ਼ਿਆਦਾ ਗਰੋ ਕਰ ਜਾਂਦੇ ਹੈਗੇ ਆ। ਦੂਜੀ ਗੱਲ ਜਿਹੜੀ ਹੈਗੀ ਆ, ਜਿਵੇਂ ਆਪਾਂ ਜਿਹੜੇ ਫੋਗਰ ਵਰਤਦੇ ਆ ਤੇ ਇਹਦੇ ਵਿੱਚ ਜਿਹੜੀ ਆਪਣੀ ਖੂਹਾਂ ਵਾਲੀ ਦਵਾਈ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਥੋੜ੍ਹੀ ਜਿਹੀ ਡੱਬੀ ਲਿਆ ਕੇ ਤੁਸੀਂ ਪਾ ਲਿਆ ਕਰੋ। ਉਹਦੇ ਨਾਲ ਕੀ ਹੁੰਦਾ ਕਿ ਸਾਰੀ ਜਗ੍ਹਾ ਜੇ ਕੋਈ ਬੈਕਟੀਰੀਆ ਹੁੰਦਾ ਮਾੜਾ ਮੋਟਾ, ਉਹ ਖਤਮ ਹੋ ਜਾਂਦਾ ਹੈਗਾ ਤੇ ਉਹਦੇ ਨਾਲ ਜਿਹੜਾ ਹੈਗਾ ਪਸ਼ੂਆਂ ਦੇ ਵਿੱਚ ਜਿਹੜੇ ਜਿਵੇਂ ਪੈਰ ਗਿੱਲੇ ਥਾਂ ਤੇ ਰਹਿੰਦੇ, ਉਹ ਖਰਾਬ ਹੋਣ ਦੀ ਜਿਹੜੀ ਪ੍ਰੋਬਲਮ ਆਉਂਦੀ, ਉਹਦੇ ਤੋਂ ਵੀ ਬਚਾਅ ਰਹਿੰਦਾ। ਜਿਹੜੀ ਗੱਲ ਰਹੀ ਇਹਦੇ ਆਪਾਂ ਨੂੰ ਕਿਉਂ ਸ਼ੱਕ ਹੋਇਆਗਾ ਵੀ ਇਹਨੂੰ ਕੋਈ ਪ੍ਰੋਬਲਮ ਆ, ਮੈਂ ਇੱਕ ਦੋ ਦਿਨ ਵਾਸਤੇ ਬਾਹਰ ਸੀ, ਜਿਹੜੇ ਪੱਠੇ ਆਪਣੇ ਉਹ ਘਰਦਿਆਂ ਨੇ ਪਾਏ ਤੇ ਉਹਦੇ ਵਿੱਚ ਮੈਨੂੰ ਸੁਬਾਹ ਜੋ ਚਵਾਈ ਕੀਤੀ ਮੈਨੂੰ ਡਾਊਟ ਲੱਗਿਆ ਹੈਗਾ ਤੇ ਮੈਂ ਤਾਂ ਇਹ ਚੈੱਕ ਕੀਤੀ। ਉਹਦਾ ਕਾਰਨ ਇਹ ਸੀਗਾ ਦੋਸਤੋ ਵੀ ਜਿਹੜੇ ਫੋਗਰ ਇਹਨਾਂ ਦਾ ਮਾੜਾ ਮੋਟਾ ਪਾਣੀ ਜਦੋਂ ਪੱਖੇ ਚੱਲਦੇ ਆ ਤਾਂ ਖੁਰਲੀ ਚਲਾ ਜਾਂਦਾ, ਤੇ ਜਦੋਂ ਆਪਾਂ ਕਈ ਵਾਰੀ ਦੇਖਦੇ ਨਹੀਂ ਉਹ ਪੱਠੇ ਸਮੈਲ ਮਾਰ ਜਾਂਦੇ ਆ ਤੇ ਉਹ ਅਣਗਹਿਲੀ 'ਚ ਉੱਤੇ ਹੀ ਉਹਦੇ ਪੱਠੇ ਪਾ ਦਿੱਤੇ ਜਾਂਦੇ ਆ ਤੇ ਪਸ਼ੂ ਉਹ ਪੱਠੇ ਖਾ ਗਿਆ ਜਦੋਂ ਉਹ ਸਮੈਲ ਵਾਲੇ ਜਾਂ ਉਹਦੇ 'ਚ ਜਿਹੜੀ ਉੱਲੀ ਪੈਦਾ ਸ਼ੁਰੂ ਹੋ ਗਈ, ਉਹ ਫਿਰ ਇਹ ਦਿੱਕਤਾਂ ਕਰਦੀ ਹੈ। ਕਦੇ ਵੀ ਗਰਮੀ ਦੇ ਵਿੱਚ ਜਦੋਂ ਤੁਸੀਂ ਪੱਠੇ ਪਾਉਣੇ ਆ, ਜੇ ਖੁਰਲੀ ਦੇ ਵਿੱਚ ਚਾਹੇ ਅੱਧਾ ਟੋਕਰਾ ਚਾਹੇ ਬੁੱਕ ਆ, ਤਾਂ ਤੁਸੀਂ ਉਹਨੂੰ ਬਾਹਰ ਕੱਢ ਦੇਣਾ ਗਾ। ਜਿਹੜਾ ਕੋਈ ਤੁਹਾਡਾ ਬਲਦ ਆ ਤੁਹਾਡੇ ਘਰੇ ਜਾਂ ਕੋਈ ਹੋਰ ਹੀਫਰ ਆ ਜਿਹੜੀ ਕੋਈ ਗੱਭਣ ਨਹੀਂ ਹੈਗੀ, ਉਹਨੂੰ ਪਾ ਦੋਗੇ ਤਾਂ ਚੱਲ ਜੂਗਾ, ਕਿਉਂਕਿ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ ਕਿ ਇਹਨਾਂ ਨੇ ਫੀਡ ਵੀ ਜ਼ਿਆਦਾ ਖਾਣੀ ਹੁੰਦੀ, ਦੁੱਧ ਤੇ ਇਹਨਾਂ ਦੀ ਇਮਿਊਨਿਟੀ ਲੋ ਹੁੰਦੀ, ਇਹਨਾਂ ਨੂੰ ਇਹ ਪ੍ਰੋਬਲਮ ਜਿਹੜੀ ਹੈਗੀ ਆ ਛੇਤੀ ਆ ਜਾਂਦੀ ਆ। ਖੁਰਲੀਆਂ ਦੀ ਸਾਫ਼ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਥੋੜ੍ਹਾ ਜਿਹਾ ਵੀ ਗਰਮੀ 'ਚ ਅਣਗਹਿਲੀ ਕਰ ਗਏ ਤਾਂ ਪੱਠੇ ਨੂੰ ਨਾਲ ਦੇ ਨਾਲ ਹੀ ਉੱਲੀ ਪੈ ਜਾਣੀ ਆ ਤੇ ਇਹ ਪ੍ਰੋਬਲਮ ਜਿਹੜੀ ਹੈ ਕਿ ਤੁਹਾਡੇ ਪਸ਼ੂ 'ਚ ਸ਼ੁਰੂ ਹੋ ਜਾਣੀ ਆ। ਜਦੋਂ ਵੀ ਮੰਨ ਕੇ ਚੱਲੋ ਤੁਸੀਂ ਜਿਹੜੇ ਐਨੀਮਲ ਨੂੰ ਤੁਹਾਨੂੰ ਲੱਗਦਾ ਡਾਊਟ ਹੋ ਗਿਆ ਵੀ ਇਹਨੂੰ ਮਸਟਾਈਟਸ ਆ, ਚਾਹੇ ਤੁਸੀਂ ਹੱਥ ਨਾਲ ਚੋਂਦੇ ਆ ਚਾਹੇ ਮਸ਼ੀਨ ਨਾਲ, ਉਹਨੂੰ ਆਪਾਂ ਐਂਡ ਤੇ ਕਰ ਲੈਣਾ ਹੈਗਾ, ਕਿਉਂਕਿ ਜੇ ਇਹਨੂੰ ਪਹਿਲੀਆਂ 'ਚ ਚੋ ਲੈਂਦੇ ਆ ਜਾਂ ਵਿਚਾਲੇ ਖੜੀ ਤੇ ਜਿਹੜੇ ਇਹਦੇ ਬੈਕਟੀਰੀਆ ਹੈਗੇ ਆ, ਜਦੋਂ ਆਪਾਂ ਦੂਜੇ ਨੂੰ ਹੱਥ ਲਾਵਾਂਗੇ ਜਾਂ ਮਸ਼ੀਨ ਲਾਵਾਂਗੇ ਤਾਂ ਉਹਦੇ 'ਚ ਵੀ ਐਂਟਰ ਹੋਣਗੇ ਤੇ ਉਹਨੂੰ ਵੀ ਇਹ ਪ੍ਰੋਬਲਮ ਕਰਨਗੇ, ਤੇ ਬਿਹਤਰ ਆ ਉਹਨੂੰ ਨਾਲ ਦੀ ਨਾਲ ਪਸ਼ੂ ਨੂੰ ਅਲੱਗ ਕਰ ਦਿਓ। ਦੂਜੀ ਗੱਲ, ਜਦੋਂ ਵੀ ਆਪਾਂ ਮਸ਼ੀਨ ਨਾਲ ਚਵਾਈ ਕਰ ਲੈਂਦੇ ਨੇ ਜਿਵੇਂ ਲਾਸਟ ਤੇ, ਤਾਂ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਪਾਣੀ ਨਾਲ ਮਸ਼ੀਨ ਧੋਣੇ ਆ ਤੇ ਆਪਾਂ ਡਿਟੋਲ ਰੱਖੀ ਹੋਈ ਆ, ਇਹਦਾ ਇੱਕ ਢੱਕਣ ਜਿਹੜਾ ਹੈਗਾ ਬਾਲਟੀ 'ਚ ਪਾ ਲਈਦਾ ਹੈਗਾ, ਤਾਂ ਕਿ ਆਪਾਂ ਮਸ਼ੀਨ ਨੂੰ ਸੈਨੀਟਾਈਜ਼ ਕਰ ਲਈਏ ਵੀ ਅਗਲੇ ਟਾਈਮ ਆਪਾਂ ਜਦੋਂ ਦੂਜੀਆਂ ਗਾਵਾਂ ਦੇ ਲਾਗੇ ਤਾਂ ਉਹ ਬੈਕਟੀਰੀਆ ਰਹਿਤ ਹੋਵੇ, ਉਹਨਾਂ ਨੂੰ ਕੋਈ ਪ੍ਰੋਬਲਮ ਦੂਜੀਆਂ 'ਚ ਨਾ ਇਹਦੇ ਤੋਂ ਜਾਵੇ। ਇਹ ਚੀਜ਼ਾਂ ਦਾ, ਛੋਟੀਆਂ ਛੋਟੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਾਂਗੇ ਤੇ ਜਿਹੜੀ ਇਹ ਪ੍ਰੋਬਲਮ ਨੂੰ ਅੱਗੇ ਆਪਾਂ ਵਧਣ ਤੋਂ ਰੋਕ ਸਕਦੇ ਹਾਂ। ਇਹ ਦੋਸਤੋ ਮਸਟਾਈਟਸ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਜੇ ਕਿਸੇ ਭਰਾ ਦਾ ਇਹਦੇ ਤੇ ਕੋਈ ਹੋਰ ਸਵਾਲ ਹੋਵੇ, ਕੋਈ ਚੀਜ਼ ਆਪਾਂ ਨੂੰ ਕਲੀਅਰ ਕਰਨ 'ਚ ਰਹਿ ਗਈ ਹੋਵੇ, ਤਾਂ ਕਮੈਂਟ ਦੇ ਵਿੱਚ ਤੁਸੀਂ ਦੱਸ ਦਿਆ ਕਰੋ। ਆਪਾਂ ਅਗਲੀ ਵਾਰ ਵੀਡੀਓ ਬਣਾ ਕੇ ਜਾਂ ਆਪਾਂ ਕਾਲ ਤੇ ਵੀ ਉਹਨੂੰ ਇਹਦੇ ਬਾਰੇ ਦੱਸ ਦਾਂਗੇ। ਤੁਸੀਂ ਵੀਡੀਓ ਦੇਖੀ ਆ, ਤੁਹਾਨੂੰ ਕੋਈ ਇਹਦੇ ਵਿੱਚੋਂ ਚੰਗੀ ਨੌਲੇਜ ਵਾਲੀ ਗੱਲ ਮਿਲੀ ਆ, ਤਾਂ ਤੁਸੀਂ ਇਹਨੂੰ ਅੱਗੇ ਹੋਰ ਭਰਾਵਾਂ ਨਾਲ ਵੀ ਸ਼ੇਅਰ ਕਰੋ, ਤਾਂ ਕਿ ਜੇ ਕਿਸੇ ਕੋਲੇ ਹੋਰ ਦੇ ਕਿਸੇ ਤੇ ਪ੍ਰੋਬਲਮ ਆਉਂਦੀ ਆ ਤੇ ਇਹਦਾ ਮਸਲਾ ਹੱਲ ਹੋ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਆਪਣੇ ਨੂੰ ਜਿਹੜਾ ਹੈਗਾ ਫੋਲੋ ਕਰੋ ਤੇ ਲਾਈਕ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।